ਸਾਰੇ ਸਤਿਕਾਰਯੋਗ ਲੋਕਾਂ ਨੂੰ ਮੇਰਾ ਪਿਆਰ ਭਰਿਆ ਸਲਾਮ। ਸੋ ਮੈਂ ਤੁਹਾਡਾ ਆਪਣਾ Nirmal Patwari ਕਾਨੂੰਗੋ। ਅੱਜ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਡੇ ਨਾਲ ਜਿਹੜੀ ਇੱਕ ਬਹੁਤ ਜ਼ਰੂਰੀ ਗੱਲ ਕਰਨ ਜਾ ਰਹੇ ਹਾਂ, ਜਿਹੜੀ ਫਰਦ ਬਦਰ ਮਹਿਕਮਾ ਮਾਲ ਦੇ ਵਿੱਚ ਜੋ ਪਟਵਾਰੀ ਸਾਹਿਬ ਨਾਲ ਰਿਲੇਟਡ ਹੁੰਦੀ ਹੈ। ਫਰਦ ਬਦਰ ਜਿਹੜੀ ਹੈ ਕਿਸੇ ਵੀ ਜਿਹੜਾ ਰੈਵਨਿਊ ਰਿਕਾਰਡ ਦੇ ਵਿੱਚ, ਮਾਲ ਰਿਕਾਰਡ ਦੇ ਵਿੱਚ, ਜਮ੍ਹਾਂਬੰਦੀ ਦੇ ਵਿੱਚ ਜਾਂ ਕਿਸੇ ਦੂਸਰੇ ਜਿਹੜਾ ਰਿਕਾਰਡ ਦੇ ਵਿੱਚ ਕਿਤੇ ਗਲਤੀ ਹੋਵੇ ਤਾਂ ਉਹ ਜਿਹੜੀ ਜਮ੍ਹਾਂਬੰਦੀ ਦੇ ਵਿੱਚ ਆਪਾਂ ਜਿਹੜੀ ਫਰਦ ਬਦਰ ਹੈ ਗੱਲ ਕਰਾਂਗੇ ਕਿਉਂ ਬਣਾਈ ਜਾਂਦੀ ਹੈ। ਸਭ ਤੋਂ ਪਹਿਲਾ ਪੁਆਇੰਟ ਹੈ ਕਿਉਂ ਬਣਾਈ ਜਾਂਦੀ ਹੈ। ਫਰਦ ਬਦਰ ਇਸ ਕਰ ਕਰਕੇ ਬਣਾਈ ਜਾਂਦੀ ਹੈ, ਇਹ ਪਟਵਾਰੀ ਹਲਕਾ ਦੇ ਜਦੋਂ ਵੀ ਰਿਕਾਰਡ ਤਿਆਰ ਕਰਦੇ ਆ ਕੋਈ ਗੱਲ ਉਹਨਾਂ ਦੇ ਧਿਆਨ 'ਚ ਆਉਂਦੀ ਹੈ ਤਾਂ ਉਹਨਾਂ ਨੇ ਤੁਰੰਤ ਇਹਦੀ ਫਰਦ ਬਦਰ ਜਿਹੜੀ ਲੈਂਡ ਰਿਕਾਰਡ ਮੈਨੂਅਲ ਦੇ ਪੈਰਾ ਸੱਤ ਪੁਆਇੰਟ ਉਨੱਤੀ ਸੱਤ ਪੁਆਇੰਟ ਉਨੱਤੀ ਤਹਿਤ ਜਿਹੜੀ ਇਹ ਬਣਾਉਣੀ ਹੁੰਦੀ ਹੈ ਤੇ ਪਟਵਾਰੀ ਹਲਕਾ ਵੱਲੋਂ ਤੁਰੰਤ ਇਹਦੀ ਜਿਹੜੀ ਕਾਰਵਾਈ ਕਰਨੀ ਹੁੰਦੀ ਹੈ ਤਾਂ ਜੋ ਰਿਕਾਰਡ ਦਰੁਸਤ ਹੋਵੇ। ਇਹ ਨਾ ਹੋਵੇ ਵੀ ਕੋਈ ਉਦੋਂ ਪਹਿਲਾਂ ਰਜਿਸਟਰੀ ਹੋ ਕੇ ਤੇ ਰਕਬਾ ਵਿਕ ਜਾਵੇ, ਫਿਰ ਅਦਾਲਤੀ ਚੱਕਰਾਂ ਦੇ ਵਿੱਚ ਬੰਦਾ ਫਸ ਜਾਵੇ। ਸੋ ਜਦੋਂ ਵੀ ਪਟਵਾਰੀ ਸਾਹਿਬ ਦੇ ਧਿਆਨ ਚ ਆਉਂਦੀ ਹੈ, ਉਹਨੇ ਤੁਰੰਤ ਕਾਰਵਾਈ ਕਰਕੇ ਇਸ ਲੈਂਡ ਰਿਕਾਰਡ ਮੈਨੂਅਲ ਦੇ ਮੁਤਾਬਕ ਪਟਵਾਰੀ ਹਲਕਾ ਕੋਲੇ ਅਧਿਕਾਰ ਹੈ, ਉਹਨੂੰ ਐਸ ਜੋ ਫਾਰਮੇਟ ਹੈ ਇਹਦਾ, ਇਹ ਛੇ ਖਾਨਿਆਂ ਦਾ, ਲੜੀ ਨੰਬਰ ਇੱਥੇ ਫਰਦ ਬਦਰ ਦਾ ਪਊਗਾ। ਫਰਜ਼ ਕਰ ਲਓ ਇੱਕ ਨੰਬਰ ਤੋਂ ਸ਼ੁਰੂ ਕੀਤੀ ਹੈ, ਇੱਥੇ ਜਮ੍ਹਾਂਬੰਦੀ ਦੀ ਖੇਵਟ ਨੰਬਰ ਪਊਗੀ, ਫਰਜ਼ ਕਰ ਲਓ ਸੋਲਾਂ ਖੇਵਟ ਨੰਬਰ ਹੈ, ਖਤੌਨੀ ਉਹਦੀ ਸੈਂਤੀ ਹੈ। ਖਤੌਨੀ ਜਿਹੜੀ ਹੈ ਇਹ ਕਾਸ਼ਤਕਾਰ ਵਾਲੇ ਖਾਨੇ ਨਾਲ ਸੰਬੰਧਿਤ ਹੁੰਦੀ ਹੈ। ਕਾਸ਼ਤਕਾਰ ਦੇ ਵਿੱਚ ਜਿਹੜੇ ਹਿੱਸੇਦਾਰ ਦਰਜ ਹੁੰਦੇ ਉਹਨਾਂ ਦਾ ਨੰਬਰ ਖਾਤਾ ਨੰਬਰ ਹੈ। ਇਹ ਸੋਲਾਂ ਨੰਬਰ ਜਿਹੜਾ ਖੇਵਟ ਵਾਲਾ ਇਹ ਮਾਲਕੀ ਖਾਤੇ ਦਾ ਨੰਬਰ ਹੁੰਦਾ। ਸੋ ਇੱਥੇ ਪੁਰਾਣੀ ਜਮ੍ਹਾਂਬੰਦੀ ਦਾ ਨੰਬਰ ਪਊਗਾ। ਪੁਰਾਣੀ ਜਮ੍ਹਾਂਬੰਦੀ ਦਾ ਨੰਬਰ ਫਰਜ਼ ਕਰ ਲਓ ਬਾਰਾਂ ਖੇਵਟ ਹੈ ਔਰ ਜਿਹੜੀ ਉਹਦੀ ਖਤੌਨੀ ਹੈ ਉਹਦੀ ਬੱਤੀ ਹੈ। ਪੁਰਾਣੀ ਜਿੱਥੇ ਉਹ ਗਲਤੀ ਹੋਈ ਹੈ ਉਹ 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 ਉਹਦਾ ਨੰਬਰ ਵੀ ਪਾਉਣਾ ਤੇ ਜਿੱਥੇ ਜਿਹੜੀ ਨਵੀਂ ਚ ਆਪਾਂ ਕਰ ਰਹੇ ਹਾਂ ਉਹਦਾ ਨੰਬਰ ਮੂਹਰੇ ਪੈਣਾ। ਔਰ ਅੱਗੇ ਪਟਵਾਰੀ ਵੇਰਵੇ ਸਹਿਤ ਜਿਹੜੀ ਇਹਦੇ ਵਿੱਚ ਰਿਪੋਰਟ ਕਰੇਗਾ ਕਿ ਰਿਪੋਰਟ ਕੀ ਕਰੇਗਾ ਔਰ ਇਹ ਕਿਹੜੀਆਂ ਕਿਹੜੀਆਂ ਮਦਾਂ ਹੁੰਦੀਆਂ, ਜਿਹੜੀਆਂ ਤਿੰਨ ਮਦਾਂ ਪਟਵਾਰੀ ਉਹਦੇ ਵਿੱਚ ਦਿਖਾਵੇਗਾ। ਨੰਬਰ ਇੱਕ, ਠੀਕ ਰਿਕਾਰਡ ਕਿੱਥੇ ਹੈ ਉਹ ਜਮ੍ਹਾਂਬੰਦੀ ਦੇ ਵਿੱਚ, ਚਾਹੇ ਉਹ ਕਿਸੇ ਵਿਅਕਤੀ ਦਾ ਨਾਂ ਹੈ, ਚਾਹੇ ਉਹਦੇ ਪਿਓ ਦਾ ਨਾਂ ਹੈ, ਚਾਹੇ ਉਹਦੇ ਦਾਦੇ ਦਾ ਨਾਂ ਹੈ, ਜਾਂ ਉਹ ਨੰਬਰ ਖਸਰਾ ਵੀ ਫਰਜ਼ ਕਰ ਲਓ ਇੱਕ ਕਨਾਲ ਦੀ ਬਜਾਏ ਸੱਤ ਸੱਤ ਕਨਾਲ ਲਿਖਿਆ ਗਿਆ। ਮਾਲਕੀ ਨੰਬਰ ਖਸਰਾ ਦੀ ਆਦ ਜਿਹੜੀ ਆਪਾਂ ਕਰਕੇ ਇਹਦੇ 'ਚ ਚੁਹੱਤਰ ਬਟੇ ਤੇਰਾਂ ਨੰਬਰ ਜਿਹੜਾ ਦੀ ਬਜਾਏ ਚੁਹੱਤਰ ਬਟੇ ਅਠਾਰਾਂ ਲਿਖਿਆ ਗਿਆ ਗਲਤ ਜਿਹੜਾ, ਸੋ ਇਹਦੀ ਫਰਦ ਬਦਰ ਬਣਾਉਣ ਵਾਸਤੇ ਵੀ ਤੇਰਾਂ ਦੀ ਬਜਾਏ ਅਠਾਰਾਂ ਪੈ ਗਿਆ। ਜਾਂ ਭਾਗ ਸਿੰਘ ਲਿਖਦਿਆਂ ਲਿਖਦਿਆਂ ਪਟਵਾਰੀ ਸਾਹਿਬਾਨ ਹੱਥਾਂ ਨਾਲ ਗਲਤ ਪਹਿਲਾਂ ਲਿਖਦੇ ਹੁੰਦੇ ਸੀ ਜਮ੍ਹਾਂਬੰਦੀਆਂ, ਸੋ ਭਾਗ ਸਿੰਘ ਲਿਖਿਆ ਤੇ ਉਹ ਕਾਹਲੀ ਦੇ ਵਿੱਚ ਉਹ ਵੇਖਣ ਨੂੰ ਐਂ ਲੱਗਿਆ ਵੀ ਤਾਰਾ ਸਿੰਘ ਹੈ ਜਿਹੜੇ ਅਗਲੇ ਪਟਵਾਰੀ ਨੇ ਜਮ੍ਹਾਂਬੰਦੀ ਬਣਾਈ, ਸੋ ਉਹਨੇ ਭਾਗ ਤੋਂ ਤਾਰਾ ਬਣਾਤਾ। ਉਹਨੇ ਜਾਣਬੁੱਝ ਕੇ ਨਹੀਂ ਬਣਾਇਆ, ਉਹ ਸਹਿਬਨ ਉਹਨੂੰ ਦੇਖਣ 'ਚ ਐਂ ਲੱਗਿਆ ਵੀ ਕਿਤੇ ਇਹ ਤਾਰਾ ਸਿੰਘ ਹੈ।
ਤੇਜ਼ੀ 'ਚ ਲਿਖਾਈ ਕੀਤੀ ਹੁੰਦੀ ਹੈ। ਸੋ ਅੱਗੇ ਜਿਵੇਂ ਬਲਵੀਰ ਸਿੰਘ ਤੋਂ ਬਲਵਿੰਦਰ ਸਿੰਘ ਜਾਂ ਬਲਵੀਰ ਸਿੰਘ ਤੋਂ ਬਲਬੀਰ ਸਿੰਘ ਲਿਖਿਆ ਹੁੰਦਾ, ਕੋਈ ਬੱਬੇ ਦਾ ਵਾਵੇ ਦਾ ਫਰਕ ਪੈ ਗਿਆ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਕਲੈਰੀਕਲ ਮਿਸਟੇਕਸ ਨੇ, ਕਲੈਰੀਕਲ ਮਿਸਟੇਕ ਦਾ ਮਤਲਬ ਵੀ ਪੁਰਾਣੇ ਰਿਕਾਰਡ ਸਹੀ ਹੋਣੀਆਂ ਚਾਹੀਦੀਆਂ, ਸਿਰਫ ਤੇ ਸਿਰਫ ਉਸ ਰਕਬੇ ਦੀ ਹੀ ਫਰਦ ਬਦਰ ਬਣਦੀ ਹੈ। ਔਰ ਇਹ ਉਸ ਤੋਂ ਜਿਹੜਾ ਦੂਸਰਾ ਨੰਬਰ ਹੈ, ਕਲੈਰੀਕਲ ਗਲਤੀ ਕਿੱਥੇ ਹੋਈ। ਪਹਿਲਾਂ ਤਾਂ ਆਪਾਂ ਇਹ ਵੇਖਣਾ ਵੀ ਰਿਕਾਰਡ ਠੀਕ ਕਿੱਥੇ ਪੁਰਾਣਾ। ਨੰਬਰ ਦੋ ਤੇ ਪਟਵਾਰੀ ਹਲਕਾ ਵੇਖੂਗਾ ਵੀ ਕਲੈਰੀਕਲ ਗਲਤੀ ਕਿੱਥੇ ਹੋਈ, ਕਿਹੜੇ ਸੰਨ 'ਚ ਹੋਈ, ਕਿਹੜੀ ਜਮ੍ਹਾਂਬੰਦੀ ਦੀ ਕਿਹੜੀ ਖੇਵਟ ਸੀ। ਔਰ ਤਿੰਨ ਨੰਬਰ ਤੇ ਮੌਜੂਦਾ ਜਮ੍ਹਾਂਬੰਦੀ ਦੀ ਕਿਹੜੀ ਖੇਵਟ ਵਿੱਚ ਦਰਜ ਗਲਤ ਅੰਦਰਾਜ ਦੀ ਬਜਾਏ ਦਰੁਸਤ ਅੰਦਰਾਜ ਕੀ ਹੋਣਾ ਚਾਹੀਦਾ। ਸੋ ਆ ਤੀਜੀ ਮੱਦ ਚੋਂ ਆਖਰੀ ਜਦੋਂ ਇੱਥੇ ਆਪਣੀ ਰਿਪੋਰਟ ਪਟਵਾਰੀ ਪੇਸ਼ ਕਰੇਗਾ ਤਾਂ ਉਹ 'ਚ ਲਿਖੇਗਾ ਵੀ ਜਮ੍ਹਾਂਬੰਦੀ ਦੇ ਖਾਤਾ ਨੰਬਰ ਇੰਨਾ, ਖਤੌਨੀ ਨੰਬਰ ਇੰਨਾ, ਜਿਹੜਾ ਮਾਲਕ ਦਾ ਨਾਂ ਜਾਂ ਜਿਹੜੀ ਵੀ ਖ ਨੰਬਰ ਖਸਰੇ ਦਾ, ਰਕਬੇ ਦਾ ਜਾਂ ਹੋਰ ਵੀ ਇਹ ਜੋ ਪੁਰਾਣੇ ਰਿਕਾਰਡ ਨਾਲੋਂ ਜਿਹੜਾ ਹੁਣ ਗਲਤ ਲਿਖਿਆ ਗਿਆ, ਉਹਦਾ ਉਹ ਪੂਰਾ ਵੇਰਵਾ ਦਰਜ ਕਰੇਗਾ ਤੇ ਉਹਦੇ ਵਿੱਚ ਲਿਖੇਗਾ ਵੀ ਇਹ ਗਲਤ ਅੰਦਰਾਜ ਆ ਸੀ, ਉਹਦੀ ਬਜਾਏ ਜਿਹੜਾ ਦਰੁਸਤ ਅੰਦਰਾਜ ਆ ਕਰਨ ਦੀ ਪ੍ਰਵਾਨਗੀ ਦਿੱਤੀ ਜਾਵੇ। ਔਰ ਫੀਲਡ ਕਾਨੂੰਗੋ ਦੀ ਰਿਪੋਰਟ ਜਿਹੜੀ ਹੈ, ਫੀਲਡ ਕਾਨੂੰਗੋ ਤੇ ਆਪਣੀ ਜਿਹੜੀ ਰਿਪੋਰਟ ਕਰੇਗਾ ਕਿ ਸਾਬਕਾ ਰਿਕਾਰਡ ਵੇਖਿਆ ਗਿਆ, ਪੁਰਾਣੇ ਰਿਕਾਰਡ ਨੂੰ ਵੀ, ਪੁਰਾਣੀ ਜਮ੍ਹਾਂਬੰਦੀ ਨੂੰ ਚੈੱਕ ਕੀਤਾ ਗਿਆ, ਉਹ ਖਾਤੇ ਨੂੰ ਵਾਕਿਆ ਹੀ ਉੱਥੇ ਇੱਕ ਕਨਾਲ ਦੀ ਬਜਾਏ ਸੱਤ ਕਨਾਲ ਦਰਜ ਹੈ ਔਰ ਚੁਹੱਤਰ ਬਟੇ ਤੇਰਾਂ ਦੀ ਬਜਾਏ ਚੁਹੱਤਰ ਬਟੇ ਅਠਾਰਾਂ ਦਰਜ ਹੈ। ਔਰ ਭਾਗ ਸਿੰਘ ਤੋਂ ਜਿਹੜਾ ਤਾਰਾ ਸਿੰਘ ਹੈ, ਵੀ ਇਹ ਸਾਰੇ ਮਿਲਾ ਕੇ ਕਾਨੂੰਗੋ ਹਰ ਜਿਹੜੀ ਫਰਦ ਬਦਰ ਅੱਡ ਅੱਡ ਬਣੇਗੀ ਹਰ ਨੰਬਰ ਖਸਰੇ ਦੀ। ਜੇਕਰ ਇੱਕੋ ਖਾਤੇ ਦੇ ਵਿੱਚ ਹੈ ਤਾਂ ਉਹ ਇਕੱਠੇ ਵੀ ਨੰਬਰ ਖਸਰਾ ਔਰ ਮਾਲਕੀ ਦਾ ਉਸੇ 'ਚ ਇੰਦਰਾਜ ਆ ਜਾਂਦਾ। ਔਰ ਪਟਵਾਰੀ ਦੀ ਇਸ ਰਿਪੋਰਟ ਦੇ ਆਧਾਰ ਤੇ ਫੀਲਡ ਕਾਨੂੰਗੋ ਰਿਪੋਰਟ ਨੂੰ ਤਸਦੀਕ ਕਰੇਗਾ ਔਰ ਇਹਨੂੰ ਰਿਪੋਰਟ ਨੂੰ ਓਕੇ ਕਰੇਗਾ ਕਿ ਪਟਵਾਰੀ ਹਲਕਾ ਦੀ ਰਿਪੋਰਟ ਵੇਰਵੇ ਸਹਿਤ ਹੈ ਤੇ ਅੱਗੇ ਮਨਜ਼ੂਰੀ ਹਿੱਤ ਪੇਸ਼ ਹੈ। ਸੋ ਉਸ ਤੋਂ ਬਾਅਦ ਮਾਨਯੋਗ ਜੋ ਸੀ ਆਰ ਓ ਸਾਹਿਬ, ਸਰਕਲ ਰੈਵਨਿਊ ਅਫੀਸਰ ਵੀ ਆਪਾਂ ਕਹਿ ਦਿੰਦੇ ਹਾਂ, ਸੀ ਆਰ ਓ ਸਾਹਿਬ ਸਰਕਲ ਰੈਵਨਿਊ ਅਫੀਸਰ, ਸੋ ਉਹ ਮਾਲ ਅਧਿਕਾਰੀ ਪਟਵਾਰੀ ਸਾਹਿਬਾਨ ਤੋਂ ਰਿਕਾਰਡ ਮੰਗਾਏਗਾ ਔਰ ਰਿਕਾਰਡ ਆਪਣੇ ਅੱਖੀਂ ਦੇਖ ਕੇ ਉਹਨਾਂ ਨੂੰ ਚੈੱਕ ਕਰਕੇ ਫਿਰ ਉਹ ਫਰਦ ਬਦਰ ਨੂੰ ਮਨਜ਼ੂਰ ਕਰੇਗਾ। ਅਗਰ ਸੀ ਆਰ ਓ ਸਾਹਿਬ ਨੂੰ ਜਾਂ ਅਫੀਸਰ ਸਾਹਿਬਾਨ ਤਸਦੀਕ ਕਰਨ ਵਾਲੇ ਅਫਸਰ ਸਾਹਿਬ ਨੂੰ ਲੱਗਦਾ ਕਿ ਇਹ ਕਲੈਰੀਕਲ ਮਿਸਟੇਕ ਨਹੀਂ, ਇਹ ਰਿਕਾਰਡ ਤੋਂ ਬਾਹਰ ਜਾ ਕੇ ਕਿਸੇ ਬੰਦੇ ਦਾ ਊਂ ਨਾਂ ਤਬਦੀਲ ਕੀਤਾ, ਤੇ ਉਹ ਇਹਨੂੰ ਫਰਦ ਬਦਰ ਨੂੰ ਮਨਜ਼ੂਰ ਕਰਨ ਦੀ ਬਜਾਏ ਮਨਸੂਖ ਕਰ ਦੇਵੇਗਾ। ਇਹ ਦੋਨੇ ਚੀਜ਼ਾਂ ਹੁੰਦੀਆਂ, ਮਨਜ਼ੂਰ ਵੀ ਹੁੰਦੀ ਹੈ ਤੇ ਮਨਸੂਖ, ਨਾ ਮਨਜ਼ੂਰ ਜਿਹਨੂੰ ਆਪਾਂ ਕਹਿੰਦੇ ਆ, ਨਾ ਮਨਜ਼ੂਰ ਲਿਖ ਦਿੰਦੇ ਆ, ਨਾ ਮਨਜ਼ੂਰ, ਔਰ ਇਹ ਤੇ ਆਪਣੇ ਦਸਤਖਤ ਕਰੇਗਾ। ਔਰ ਫਿਰ ਇਹ ਜਿਹੜੀ ਹੈਗੀ ਹੈ ਫਰਦ ਬਦਰ ਹੈ, ਔਰ ਇਹ ਜਮ੍ਹਾਂਬੰਦੀ ਦੇ ਨਾਲ ਉਹਦੇ ਪਿਛਲੇ ਵਰਕਿਆਂ ਦੇ ਨਾਲ ਇੰਤਕਾਲਾਂ ਦੇ ਅੰਤਮ ਤਸਦੀਕ ਤੋਂ ਬਾਅਦ ਜਿਹੜੀ ਫਰਦ ਬਦਰ, ਜਿੰਨੀਆਂ ਫਰਦ ਬਦਰਾਂ ਪੰਜ ਸਾਲਾਂ ਦੇ ਵਿੱਚ ਬਣਦੀਆਂ, ਦਰੁਸਤੀਆਂ ਹੁੰਦੀਆਂ, ਉਹ ਜਮ੍ਹਾਂਬੰਦੀ ਦੇ ਬਿਲਕੁਲ ਅਖੀਰਲੇ ਵਰਕੇ ਤੇ ਅੰਤਮ ਤਸਦੀਕ ਦੇ ਨਾਲ ਲੱਗਦੀਆਂ, ਜਿਹੜਾ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਜਿਹਦੇ ਵਿੱਚ ਬਕਾਇਆ ਇੰਤਕਾਲ ਵਿਖਾਏ ਹੁੰਦੇ ਆ। ਸੋ ਇੰਤਕਾਲ ਵਿਰਾਸਤ ਦਰਜ ਕਰਦੇ ਸਮੇਂ ਇੱਕ ਇਹਦੀ ਹੋਰ ਖੂਬੀ ਹੈ ਕਿ ਜੇ ਕੋਈ ਵਿਰਾਸਤ ਤੁਸੀਂ ਦਰਜ ਕਰਾਈ ਹੈ, ਫਰਜ਼ ਕਰ ਲਓ ਤੁਹਾਡੇ ਪੰਜ ਖਾਤੇ ਹੈ, ਪਟਵਾਰੀ ਸਾਹਿਬਾਨ ਵੱਲੋਂ ਚਾਰ ਖਾਤੇ ਤਾਂ ਦਰਜ ਕਰ ਦਿੱਤੇ ਗਏ, ਇੱਕ ਖਾਤਾ ਕਿਤੇ ਦਰਜ ਕਰਨ ਤੋਂ ਰਹਿ ਗਿਆ। ਜੇਕਰ ਵਿਰਾਸਤ ਮਨਜ਼ੂਰ ਹੋ ਜਾਂਦੀ ਹੈ ਤਾਂ ਉਸ ਵਿਰਾਸਤ ਮਨਜ਼ੂਰ ਦਾ ਇੰਤਕਾਲ ਨਾਲ ਲੱਗ ਕੇ ਸੀਆਰਓ ਸਾਹਿਬ ਦੇ ਜਿਹੜਾ ਆਖਰੀ ਇਹਦਾ ਨੰਬਰ ਰਹਿ ਗਿਆ ਖਾਤੇ ਦਾ, ਵੀ ਕੋਈ ਖਾਤਾ ਦਰਜ ਹੋਣ ਵਾਲਾ ਵਿਰਾਸਤ ਦੇ ਵਿੱਚ ਰਹਿ ਗਿਆ ਤੇ ਬੰਦਾ ਤੁਹਾਡੇ ਕੋਲੇ ਆਉਂਦਾ, ਉਹਦਾ ਦੁਬਾਰਾ ਇੰਤਕਾਲ ਦਰਜ ਕਰਨ ਦੀ ਲੋੜ ਨਹੀਂ। ਲੈਂਡ ਰਿਕਾਰਡ ਜਿਹੜਾ ਮੈਨੂਅਲ ਹੈ, ਉਹਦਾ ਪਹਿਰਾ ਸੱਤ ਪੁਆਇੰਟ ਛੇ, ਉਹਦੇ ਤਹਿਤ ਜਿਹੜੀ ਉਸ ਦੀ ਫਰਦ ਬਦਰੀ ਬਣਨੀ ਹੈ ਜੇ ਕੋਈ ਖੇਵਟ ਇੰਤਕਾਲ 'ਚ ਦਰਜ ਕਰਨੋਂ ਰਹਿ ਗਈ ਹੈ। ਸੋ ਜਮ੍ਹਾਂਬੰਦੀ ਦੇ ਪਿੱਛੇ ਇੰਤਕਾਲਾਤ ਦੇ ਨਾਲ ਜਿਹੜੀ ਇਹ ਸ਼ਾਮਲ ਹੁੰਦੀ ਹੈ, ਤੁਹਾਨੂੰ ਦੱਸਿਆ। ਤੇ ਇਹ ਜਿਹੜਾ ਕੇਵਲ ਕਲੈਰੀਕਲ ਗਲਤੀ ਦੀ ਜਿਹੜੀ ਇਹਦੇ ਰਾਹੀਂ ਸੋਧ ਕੀਤੀ ਜਾਂਦੀ ਹੈ, ਕਿਉਂਕਿ ਬੰਦਾ ਸਿਰਫ ਫਰਦ ਬਦਰ ਤਾਂ ਰਿਕਾਰਡ ਦੀ ਸੋਧ ਹੈ, ਉਂਝ ਜਮ੍ਹਾਂਬੰਦੀ ਦੇ ਵਿੱਚ ਮਾਲਕ ਬਣਨ ਵਾਸਤੇ ਸਿਰਫ ਚਾਰ ਹੀ ਤਰੀਕੇ ਹੈ। ਬੰਦਾ ਇਸ ਜਿਹੜੀ ਆਪਣੀ ਜਮ੍ਹਾਂਬੰਦੀ ਹੁੰਦੀ ਹੈ, ਤੁਹਾਨੂੰ ਵਿੱਚ ਗ੍ਰੀਨ ਕਲਰ ਦੀ ਫਰਦ ਕੇਂਦਰ ਤੋਂ ਕਢਾਉਣਾ ਹੈ, ਉਹਦੇ ਵਿੱਚ ਨੰਬਰ ਇੱਕ ਤਾਂ ਮਾਲਕ ਬਣ ਸਕਦਾ ਕਿਸੇ ਰਜਿਸਟਰਡ ਡਾਕੂਮੈਂਟ ਨਾਲ, ਕੋਈ ਬੈ ਦੀ ਰਜਿਸਟਰੀ ਹੋਵੇ, ਗਹਿਣੇ ਦੀ ਔਰ ਹਿਬਾਨਾਮਾ, ਕੋਈ ਵੀ ਤਬਦੀਲ ਮਲਕੀਅਤ ਹੋਵੇ ਔਰ ਉਹਦੇ ਨਾਲ ਬਣ ਸਕਦਾ, ਜਾਂ ਕੋਈ ਵਸੀਅਤ ਜਦੋਂ ਦਰਜ ਹੁੰਦੀ ਰਜਿਸਟਰਡ ਉਹਦੇ ਮੁਤਾਬਕ। ਔਰ ਨੰਬਰ ਦੋ ਤੇ ਤਬਾਦਲਾ ਕਰਕੇ, ਕਿਸੇ ਜ਼ਿਲ੍ਹੇ ਨਾਲ ਤਬਾਦਲਾ ਕਰ ਲਿਆ, ਕਿਸੇ ਪਿੰਡ ਨਾਲ ਕਰ ਲਿਆ, ਤਾਂ ਮਾਲਕ ਬਣ ਸਕਦਾ। ਔਰ ਨੰਬਰ ਤਿੰਨ ਤੇ ਤਕਸੀਮ ਨਾਲ, ਕਿਸੇ ਰਕਬੇ ਦੀ ਆਪਾਂ ਵੰਡ ਕਰਦੇ ਹਾਂ, ਉਹਦੇ ਉਸ ਤਕਸੀਮ ਨਾਲ ਤੁਸੀਂ ਇੱਕ ਦੂਜੇ ਦੇ ਰਕਬੇ 'ਚ, ਇੱਕ ਦੂਜੇ ਦੇ ਪਿੰਡ 'ਚ ਮਾਲਕ ਬਣ ਸਕਦੇ ਆ ਇੰਤਕਾਲ ਨਾਲ। ਔਰ ਨੰਬਰ ਚੌਥਾ, ਮਾਨਯੋਗ ਅਦਾਲਤ ਦੇ ਸਿਵਲ ਕੋਰਟ ਦੇ ਹੁਕਮਾਂ ਨਾਲ ਇਹਦੇ ਵਿੱਚ ਇਸ ਜਮ੍ਹਾਂਬੰਦੀ 'ਚ ਮਾਲਕ ਬਣ ਸਕਦਾ। ਇਹਨਾਂ ਚਾਰਾਂ ਢੰਗਾਂ ਤੋਂ ਬਿਨਾਂ ਬੰਦਾ ਇਹਦੇ 'ਚ ਮਾਲਕ ਨਹੀਂ ਬਣ ਸਕਦਾ। ਜੇ ਕੋਈ ਬਣੂਗਾ ਜਾਂ ਕਿਸੇ ਨੇ ਬਣਾਤਾ ਤਾਂ ਉਹ ਗੈਰ ਕਾਨੂੰਨੀ ਹੈ। ਉਹ ਪੰਜਾਹ ਸਾਲ ਬਾਅਦ ਵੀ ਟੁੱਟ ਜਾਂਦਾ, ਉਹ ਦਸ ਸਾਲ ਬਾਅਦ ਵੀ ਟੁੱਟ ਜਾਂਦਾ, ਉਹ ਜਦੋਂ ਮਰਜ਼ੀ ਟੁੱਟ ਸਕਦਾ। ਸੋ ਤੁਹਾਨੂੰ ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਤੁਸੀਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤੇ ਫਰਦ ਬਦਰ ਦੀ ਜਿਹੜੀ ਇਹ ਜਾਣਕਾਰੀ ਦਿੱਤੀ ਹੈ ਹੋਰ ਵੀ ਲੋਕਾਂ ਤੱਕ ਪਹੁੰਚਾਓਗੇ, ਤਾਂ ਜੋ ਲੋਕਾਂ ਦੀਆਂ ਜਿਹੜੀਆਂ ਜ਼ਮੀਨਾਂ ਦੀਆਂ ਵਿੱਚ ਰਿਕਾਰਡ ਦੀਆਂ ਦਰੁਸਤੀਆਂ ਹੋ ਸਕਣ। ਸੋ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਔਰ ਇਹਨੂੰ ਸ਼ੇਅਰ ਕਰਿਓ। ਸੋ ਤੁਹਾਡਾ ਸਾਰੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ। ਸਲਾਮ।